ਤੇ ਜਦੋਂ ਅਸੀਂ ਮਹਾਰਾਜ ਜੀ ਦਾ ਸਰੂਪ ਖੋਲ੍ਹਿਆ ਤੇ ਕਿਰਲੀ ਜਿਹੜੀ ਉਹ ਆਪਣੀ ਛਿਪਕਲੀ ਹੁੰਦੀ ਹੈ, ਉਹ ਵਿੱਚ ਉਹਦੇ ਦੱਬ ਕੇ ਮਰੀ ਹੋਈ ਹੈ। ਜਿਹੜੇ ਮਹਾਰਾਜ ਜੀ ਦੇ ਸਰੂਪ ਨੇ ਉਹਨਾਂ ਦੇ ਉੱਤੇ ਸਵਾਸਤਿਕ ਤੇ ਜਿਹੜੇ ਓਮ ਦੇ ਜਿਹੜੇ ਨਿਸ਼ਾਨ ਆ, ਉਹ ਪੈਨਾਂ ਦੇ ਰਾਹੀਂ ਬਣਾਏ ਗਏ। ਹਰ ਇੱਕ ਅੰਗ ਦੇ ਵਿੱਚ ਮਿੱਟੀ ਗਰਦ ਘੱਟਾ ਜਿਹੜਾ ਫਸਿਆ ਹੋਇਆ ਸੀਗਾ, ਉਹ ਕੱਢਿਆ ਗਿਆ। ਮਹਾਰਾਜ ਜੀ ਦੇ ਅੰਗ ਇੱਕ ਨਹੀਂ ਅੱਧਾ ਨਹੀਂ ਬਾ ਕਿੰਨੇ ਹੀ ਅੰਗ ਜਿਹੜੇ ਆ ਉਹ ਬਿਰਧ ਹੋਏ ਹੋਏ ਨੇ, ਕਿੰਨੇ ਹੀ ਅੰਗ ਵਿੱਚੋਂ ਗਾਇਬ ਨੇ। ਮਹਾਰਾਜ ਜੀ ਦਾ ਪ੍ਰਕਾਸ਼ ਜਿੱਥੇ ਦਰਬਾਰ 'ਚ ਕੀਤਾ ਹੋਇਆ, ਨਾਲ ਹੀ ਉੱਥੇ ਰਮਾਇਣ ਦਾ ਪ੍ਰਕਾ ਪ੍ਰਕਾਸ਼ ਹੈ, ਨਾਲ ਹੀ ਗੀਤਾ ਦਾ ਪ੍ਰਕਾਸ਼, ਤੇ ਨਾਲ ਇੱਕ ਕੋਈ ਸੜਿਆ ਜਿਹਾ ਮਹੰਤ ਹੈ ਜਿਹੜਾ ਉਹਨੂੰ ਬਿਠਾਇਆ ਜਾਂਦਾ ਉੱਥੇ, ਤੇ ਇੱਕ ਜਨਾਨੀ ਮਗਰੋਂ ਉਹਦੇ ਪੱਖੀ ਝੱਲਦੀ ਆ ਤੇ ਸੰਗਤ ਆਣ ਕੇ ਉਹਦੇ ਪੈਰੀ ਹੱਥ ਲਾਉਂਦੀ। ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਸੱਤ ਸਰੂਪ ਜਿਹੜੇ ਆ ਮਹਾਰਾਜ ਜੀ ਦੇ ਉਹਨਾਂ ਨੇ ਰੱਖੇ ਹੋਏ ਆ ਆਪਣੇ ਕੋਲ। ਵੱਖੋ ਵੱਖ ਤਰੀਕੇ ਦੇ ਫੁੱਲ ਹੁੰਦੇ ਨੇ, ਗੁਲਾਬ ਦੇ ਹੋ ਗਏ, ਗੈਂਦੇ ਦੇ ਹੋ ਗਏ, ਹੋਰ ਚਮੇਲੀ ਵਗੈਰਾ ਦੇ, ਕਾਫੀ ਵੱਖੋ ਵੱਖ ਤਰੀਕੇ ਦੇ ਜਿਹੜੇ ਫੁੱਲ ਆ ਮਹਾਰਾਜ ਜੀ ਦੇ ਅੰਗਾਂ ਦੇ ਅੰਦਰ ਉਹਨਾਂ ਨੂੰ ਰੱਖਿਆ ਹੋਇਆ ਉਹਨਾਂ ਨੇ। ਕਿ ਹੁਣ ਜਿੱਦੇ ਜੰਗ ਯੁੱਧ ਛਿੜਿਆ ਨਾ, ਸਿੱਖਾਂ ਦਾ ਕਿਸੇ ਹੋਰ ਨਾਲ ਜੰਗ ਯੁੱਧ ਨਹੀਂ ਛਿੜਨਾ, ਸਿੱਖਾਂ ਦਾ ਸਿੱਖਾਂ ਨਾਲ ਹੀ ਜੰਗ ਯੁੱਧ ਛਿੜੂਗਾ ਸਭ ਤੋਂ ਪਹਿਲਾਂ। ਸਤਿਕਾਰਯੋਗ ਆ ਗ੍ਰੰਥਾਂ ਦੀ ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਆ, ਭਾਵੇਂ ਕੁਰਾਨ ਸ਼ਰੀਫ ਹੋਵੇ, ਠੀਕ ਆ, ਪਰ ਅਸੀਂ ਫੋਟੋਆਂ ਦੀ, ਕਿਸੇ ਦੀ ਮੂਰਤੀਆਂ ਦੀ, ਅਸੀਂ ਕਿਸੇ ਸਾਧ ਪਖੰਡੀਆਂ ਦੀ ਸਾਲਿਆਂ ਦੀ ਇੱਜ਼ਤ ਨਹੀਂ ਕਰਦੇ ਅਸੀਂ।
ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀਡੀਓ ਵਾਇਰਲ ਹੋ ਰਹੀਆਂ ਨੇ। ਉਹ ਵੀਡੀਓ ਦੇ ਵਿੱਚ ਸ੍ਰੀ Guru Granth Sahib ਨੂੰ ਜਿਹੜਾ ਕਿਸੇ ਸਾਫ਼ ਸੁਥਰੇ ਢੰਗ ਨਾਲ, ਸੁੱਚਤਾ ਦੇ ਨਾਲ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਤੇ ਲੈ ਜਾਇਆ ਜਾ ਰਿਹਾ। ਉਹ ਕਾਰਨ ਕੀ ਹੈ? ਪਰ ਮੰਦਰ ਵਾਲੇ ਕਹਿੰਦੇ ਨਜ਼ਰ ਆਏ ਕਿ ਧੱਕੇ ਨਾਲ ਚੁੱਕ ਕੇ ਲੈ ਗਏ, ਤਲਵਾਰਾਂ ਦਿਖਾਈਆਂ ਗਈਆਂ ਇੱਥੇ ਤੇ ਫੈਲਾਇਆ ਵੀ ਇਹ ਗਿਆ। ਪਰ ਇਸ ਦੇ ਵਿੱਚ ਕਾਰਨ ਕੀ ਸੀਗਾ? ਜਦੋਂ ਅਸੀਂ ਵੀਡੀਓਜ਼ ਦੇ ਵਿੱਚ ਦੇਖਿਆ ਕਿ ਮਹਾਰਾਜ ਦੇ ਸਰੂਪ ਕਿਵੇਂ ਬੇਅਦਬ ਕੀਤੇ ਪਏ ਨੇ, ਉਹਦੇ ਵਿੱਚ ਕਿਰਲੀਆਂ ਮਰੀਆਂ ਪਈਆਂ ਨੇ, ਅੰਗ ਪਾੜੇ ਪਏ ਨੇ ਤੇ ਉਹਨਾਂ ਦੀ ਸੇਵਾ ਸੰਭਾਲ ਕਿਉਂ ਨਹੀਂ ਕੀਤੀ ਗਈ? ਪਾਣੀਪਤ ਤੋਂ ਇਹ ਵੀਡੀਓ ਵਾਇਰਲ ਹੋਈਆਂ ਸੀਗੀਆਂ। ਨਿਹੰਗ ਸਿੰਘਾਂ ਦੇ ਉੱਤੇ ਸਵਾਲ ਸੀਗੇ ਕਿ ਕੁਛ ਨਿਹੰਗ ਸਿੰਘ ਆਏ ਕਿ ਇਸ ਤਰੀਕੇ ਨਾਲ ਹਮਲਾ ਕਰਕੇ ਤੇ ਵਿੱਚੋਂ ਮਹਾਰਾਜ ਦੇ ਸਰੂਪ ਦਸ ਮਿੰਟਾਂ ਦੇ ਵਿੱਚ ਲੈ ਲੈ ਕੇ ਫਰਾਰ ਹੋ ਗਏ। ਜਸਦੀਪ ਸਿੰਘ ਜਿਹੜੇ ਨਿਹੰਗ ਸਿੰਘ ਨੇ, ਇਹ ਉੱਥੇ ਪਹੁੰਚੇ ਸੀਗੇ। ਇਹਨਾਂ ਦੇ ਨਾਲ ਜਿਹੜੇ ਸਾਰੇ ਨਿਹੰਗ ਸਿੰਘ ਸੀਗੇ ਉਹ ਵੀ ਉੱਥੇ ਗਏ ਹੋਏ ਸੀਗੇ। ਉੱਥੋਂ ਲੋਕਲ ਸੰਗਤ ਵੀ ਇਹਨਾਂ ਦੇ ਨਾਲ ਜੁੜ ਗਈ, ਪਰ ਉੱਥੋਂ ਦੇ ਕਮੇਟੀ ਨੇ ਇਹਨਾਂ ਦੇ ਉੱਤੇ ਇਹ ਕਿਹਾ ਕਿ ਵੀ ਇਹਨਾਂ ਨੇ ਧੱਕਾ ਕੀਤਾ, ਆ ਕੇ ਤਲਵਾਰਾਂ ਦਿਖਾਈਆਂ ਗਈਆਂ, ਅਸੀਂ ਰੋਕਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਮੰਨੇ। ਮਸਲਾ ਕੀ ਸੀਗਾ? ਗੁਰੂ ਦੀ ਬੇਅਦਬੀ ਦਾ ਸੀਗਾ ਜਾਂ ਫਿਰ ਇਹਨਾਂ ਦਾ ਕੋਈ ਪਰਸਨਲ ਇੰਟਰਸਟ ਸੀਗਾ ਉੱਥੇ ਜਾਣ ਦਾ? ਤੁਸੀਂ ਪਾਣੀਪਤ ਵਾਲੀ ਸਾਈਡ ਨੂੰ ਕਿਉਂ ਗਏ? ਤੁਹਾਨੂੰ ਕਿਉਂ ਲੱਗਿਆ ਕਿ ਉੱਥੇ ਸਰੂਪ ਜਿਹੜੇ ਨੇ ਬੇਅਦਬ ਕੀਤੇ ਜਾ ਰਹੇ ਨੇ? ਤੁਹਾਨੂੰ ਕਿਉਂ ਲੱਗਿਆ ਕਿ ਵੀ ਉੱਥੋਂ ਚੁੱਕ ਕੇ ਜਿਹੜਾ ਹੋਰ ਪਾਸੇ ਲੈ ਕੇ ਜਾਇਆ ਜਾ ਸਕਦਾ? ਕਾਰਨ ਕੀ ਸੀਗਾ ਸਾਰਾ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰੋ। ਤੁਸੀਂ ਕਿੱਥੋਂ ਕਿੱਥੇ ਕਿਵੇਂ ਗਏ?
ਜੀ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੱਲ ਕੁਛ ਇੱਦਾਂ ਸੀਗੀ ਕਿ ਇਹ ਜਿਹੜੀ ਬੇਅਦਬੀ ਹੋ ਰਹੀ ਹੈ ਹੁਣ ਦੀ ਨਹੀਂ ਹੋ ਰਹੀ, ਇਹ ਬੇਅਦਬੀ ਪਿਛਲੇ ਸੱਤ ਅੱਠ ਸਾਲਾਂ ਤੋਂ ਹੈ ਜਿਹੜੀ ਉਹ ਚੱਲਦੀ ਆ ਰਹੀ ਹੈ, ਜਿਹਦੀ ਕਾਫੀ ਪਹਿਲਾਂ ਵੀਡੀਓਜ਼ ਵੀ ਵਾਇਰਲ ਹੋਈਆਂ ਕਿ ਮਹਾਰਾਜ ਜੀ ਦਾ ਪ੍ਰਕਾਸ਼ ਜਿੱਥੇ ਦਰਬਾਰ 'ਚ ਕੀਤਾ ਹੋਇਆ, ਨਾਲ ਹੀ ਉੱਥੇ ਰਮਾਇਣ ਦਾ ਪ੍ਰਕਾ ਪ੍ਰਕਾਸ਼ ਹੈ, ਨਾਲ ਹੀ ਗੀਤਾ ਦਾ ਪ੍ਰਕਾਸ਼, ਤੇ ਨਾਲ ਇੱਕ ਕੋਈ ਸੜਿਆ ਜਿਹਾ ਮਹੰਤ ਹੈ ਜਿਹੜਾ ਉਹਨੂੰ ਬਿਠਾਇਆ ਜਾਂਦਾ ਉੱਥੇ, ਤੇ ਇੱਕ ਜਨਾਨੀ ਮਗਰੋਂ ਉਹਦੇ ਪੱਖੀ ਝੱਲਦੀ ਆ ਤੇ ਸੰਗਤ ਆਣ ਕੇ ਉਹਦੇ ਪੈਰੀ ਹੱਥ ਲਾਉਂਦੀ ਆ। ਤੇ ਇਹਦੇ ਬਾਬਤ ਪਹਿਲਾਂ ਵੀ ਕਾਫੀ ਵਿਚਾਰਾਂ ਹੋਈਆਂ, ਕਾਫੀ ਮੁੱਦਾ ਇਹ ਗਰਮ ਵੀ ਹੋਇਆ, ਸੋਸ਼ਲ ਮੀਡੀਆ ਤੇ ਖਬਰਾਂ ਜਿਹੜੀਆਂ ਵਾਇਰਲ ਵੀ ਹੋਈਆਂ ਇਹ। ਤੇ ਚਲੋ ਸਤਿਕਾਰ ਕਮੇਟੀਆਂ ਆਈਆਂ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਵਿੱਚ ਇਨਵੋਲਵ ਹੋਈ ਜਿੱਥੇ ਤੱਕ ਸਾਨੂੰ ਪਤਾ ਲੱਗਿਆ। ਹੌਲੀ ਹੌਲੀ ਕਰਕੇ ਜਿਹੜਾ ਆ ਉਹ ਮਾਮਲੇ ਹੀ ਚਲੋ ਰਜ਼ਾਮੰਦੀ ਹੋਈ ਉੱਥੇ ਸਾਰਿਆਂ ਦਾ, ਇਹਨਾਂ ਨੂੰ ਦੱਸਿਆ ਗਿਆ ਕਿ ਇੱਦਾਂ ਇੱਦਾਂ ਕਰਕੇ ਕਿ ਤੁਸੀਂ ਜਿਹੜਾ ਮਰਿਆਦਾ ਦੇ ਹਿਸਾਬ ਨਾਲ ਜਿਹੜਾ ਇਹਨੂੰ ਲੈ ਕੇ ਚੱਲੋ। ਇਹਨਾਂ ਦੇ ਮਾਫੀਨਾਮੇ ਵੀ ਸਾਡੇ ਕੋਲੇ ਪਏ ਨੇ ਲਿਖਤੀ ਰੂਪ ਦੇ ਵਿੱਚ ਠੀਕ ਹੈ।
ਜੀ,
ਸਾਰਾ ਮਤਲਬ ਜੋ ਕੁਝ ਵੀ ਹੋਇਆ ਸਾਰਿਆਂ ਨੂੰ ਜੱਗ ਜ਼ਾਹਰ ਆ ਇਹ। ਉਸ ਤੋਂ ਬਾਅਦ ਜ ਸਾਨੂੰ ਪਤਾ ਲੱਗਿਆ, ਹੁਣ ਆਮ ਅਸੀਂ ਗੁਰੂ ਘਰਾਂ ਦੇ ਵਿੱਚ ਦੇਖਦੇ ਹਾਂ, ਜਿਹੜੇ ਸਾਡੇ ਆਮ ਪਿੰਡਾਂ ਦੇ ਗੁਰੂ ਘਰ ਨੇ, ਮੋਸਟਲੀ ਦੋ ਜਾਂ ਤਿੰਨ, ਮੈਕਸ ਟੂ ਮੈਕਸ ਪੰਜ ਸਰੂਪ ਜਿਹੜੇ ਗੁਰੂ ਘਰਾਂ ਦੇ ਵਿੱਚ ਹੁੰਦੇ ਨੇ। ਪਰ ਸਾਨੂੰ ਪਤਾ ਲੱਗਿਆ ਕਿ ਇੱਕ ਉੱਥੇ ਦੋ ਮੰਦਿਰ ਨੇ ਪਾਣੀਪਤ ਦੇ ਵਿੱਚ, ਜਿੱਥੇ ਮਹਾਰਾਜ ਜੀ ਦੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਸੱਤ ਸਰੂਪ ਜਿਹੜੇ ਆ ਮਹਾਰਾਜ ਜੀ ਦੇ ਉਹਨਾਂ ਨੇ ਰੱਖੇ ਹੋਏ ਆ ਆਪਣੇ ਕੋਲੇ। ਦੂਜੀ ਗੱਲ, ਉੱਥੇ ਨਿਸ਼ਾਨ ਸਾਹਿਬ ਕੋਈ ਨਹੀਂ ਹੈਗਾ ਜਿੱਥੇ ਮਹਾਰਾਜ ਜੀ ਦਾ ਪ੍ਰਕਾਸ਼ ਕਰਿਆ ਹੋਇਆ। ਪ੍ਰਕਾਸ਼ ਵੀ ਅਸੀਂ ਨਹੀਂ ਕਹਿ ਸਕਦੇ, ਜਦੋਂ ਅਸੀਂ ਐਂਟਰ ਕਰਦੇ ਹਾਂ ਮੰਦਿਰ ਦੇ ਵਿੱਚ ਤੇ ਪਹਿਲਾਂ ਦਰਬਾਰ ਬਣਿਆ ਹੋਇਆ, ਥੜਾ ਬਣਿਆ ਹੋਇਆ ਜਿਹਦੇ ਵਿੱਚ ਰਮਾਇਣ ਦਾ ਪ੍ਰਕਾਸ਼ ਆ, ਤੇ ਉਸ ਤੋਂ ਮਗਰ ਇੱਕ ਸ਼ੀਸ਼ਾ ਉਹਨਾਂ ਨੇ ਲਾਇਆ ਹੋਇਆ, ਸ਼ੀਸ਼ੇ ਦੇ ਵਿੱਚ ਲਾਈਨ ਲਾਈਨਵਾਰ ਉਹਨਾਂ ਨੇ ਜਿਹੜੇ ਆ ਮਹਾਰਾਜ ਜੀ ਦੇ ਸੱਤ ਸਰੂਪ ਜਿਹੜੇ ਆ ਉਹ ਰੱਖੇ ਹੋਏ ਨੇ ਜੀ। ਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਕਿ ਉੱਥੇ ਨਿਸ਼ਾਨ ਸਾਹਿਬ ਨਹੀਂ ਸੀਗਾ। ਜਦੋਂ ਉੱਥੇ ਦੀ ਲੋਕਲ ਸੰਗਤ ਵੱਲੋਂ ਇਹਦੇ ਬਾਰੇ ਕੁਐਸਚਨ ਕੀਤਾ ਗਿਆ ਤਾਂ ਇਹ ਮੰਦਰ ਦੀ ਜਿਹੜੀ ਕਮੇਟੀ ਆ ਉਹਨਾਂ ਦਾ ਅੱਗਿਓਂ ਜਵਾਬ ਇਹ ਆਇਆ, ਕਹਿੰਦੇ ਕਿ ਵੀ ਇਹ ਤੁਸੀਂ ਨਵਾਂ ਤਰੀਕਾ ਜਿਹੜਾ ਸਾਨੂੰ ਦੱਸ ਰਹੇ ਹੋ। ਦੂਜੀ ਗੱਲ, ਜਿਹੜੇ ਮਹਾਰਾਜ ਜੀ ਦੇ ਸਰੂਪ ਨੇ ਉਹਨਾਂ ਦੇ ਉੱਤੇ ਸਵਾਸਤਿਕ ਤੇ ਜਿਹੜੇ ਓਮ ਦੇ ਜਿਹੜੇ ਨਿਸ਼ਾਨ ਆ ਉਹ ਪੈਨਾਂ ਦੇ ਰਾਹੀਂ ਬਣਾਏ ਗਏ ਨੇ।
ਅੱਛਾ, Guru Granth Sahib ਮਹਾਰਾਜ ਦੇ ਜਿਹੜੇ ਸਰੂਪ ਸੀਗੇ ਉਹਨਾਂ ਦੇ ਨਾਲ ਆਪਣੇ ਵੱਲੋਂ ਕਲਾ ਦਿਖਾਉਣ ਲੱਗ ਗਏ, ਓਮ ਛਾਪਣ ਲੱਗ ਗਏ, ਸਤਨਾਮ ਲਿਖ ਸਤਨਾਮ ਲਿਖਣ ਲੱਗ ਗਏ, ਇਹ ਚੀਜ਼ਾਂ ਲਿਖੀਆਂ ਹੋਈਆਂ ਸੀਗੀਆਂ।
ਸਰੂਪ ਨੇ, ਹਾਂਜੀ, ਓਮ ਛਾਪਣ ਲੱਗੇ, ਸਤਨਾਮ ਜੀ। ਜੀ, ਮੈਂ ਤੁਹਾਨੂੰ ਫੋਟੋ ਵੀ ਉਹਦੀ ਦਊਂਗਾ ਬਕਾਇਦਾ, ਤੁਸੀਂ ਨਾਲ ਇਹਦੇ ਜ਼ਰੂਰ ਚਲਾਇਓ।
ਹੂੰ
ਪੈਨ ਦੇ ਨਾਲ ਆਪ ਹੀ ਕਲਾਕਾਰੀ ਕੇ ਉਹਦੇ ਤੇ ਸਤਨਾਮ ਲਿਖ ਦਿੱਤਾ ਗਿਆ।
ਹੂੰ
ਦੂਜਾ, ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਵੱਖੋ ਵੱਖ ਤਰੀਕੇ ਦੇ ਫੁੱਲ ਹੁੰਦੇ ਨੇ, ਗੁਲਾਬ ਦੇ ਹੋ ਗਏ, ਗੈਂਦੇ ਦੇ ਹੋ ਗਏ, ਹੋਰ ਚਮੇਲੀ ਵਗੈਰਾ ਦੇ, ਕਾਫੀ ਵੱਖੋ ਵੱਖ ਤਰੀਕੇ ਦੇ ਜਿਹੜੇ ਫੁੱਲ ਆ, ਮਹਾਰਾਜ ਜੀ ਦੇ ਅੰਗਾਂ ਦੇ ਅੰਦਰ ਉਹਨਾਂ ਨੂੰ ਰੱਖਿਆ ਹੋਇਆ ਉਹਨਾਂ ਨੇ ਫੁੱਲਾਂ ਨੂੰ, ਜਿਹੜੇ ਕਿ ਆਪਣਾ ਸਿੱਖੀ ਦੇ ਹਿਸਾਬ ਨਾਲ ਜਿਹੜਾ ਆ ਉਹ ਮਰਿਆਦਾ ਦੇ ਵਿੱਚ ਨਹੀਂ ਆਉਂਦੇ, ਇਹ ਗਲਤ ਆ ਚੀਜ਼। ਤੇ ਇਹਦੇ ਬਾਬਤ ਉੱਥੇ ਦੀ ਲੋਕਲ ਸੰਗਤ ਵੱਲੋਂ ਆਲਰੇਡੀ ਇਹ ਚੀਜ਼ ਮੇਰੇ ਖਿਆਲ ਪੰਦਰਾਂ ਵੀਹ ਦਿਨ ਪਹਿਲਾਂ ਤੋਂ ਆ। ਕੋਈ ਇਹ ਨਵਾਂ ਅਸੀਂ ਇਹ ਨਹੀਂ ਕਿ ਅਸੀਂ ਸਡਨਲੀ ਉੱਥੇ ਗਏ ਤੇ ਜਾ ਕੇ ਹੱਲਾ ਮਾਰ ਕੇ ਅਸੀਂ ਮਹਾਰਾਜ ਜੀ ਦੇ ਸਰੂਪ ਲੈ ਆਏ। ਇਹ ਸਤਾਈ ਤਰੀਕ ਦੇ ਸਤਾਈ ਤਰੀਕ ਨੂੰ ਜਿਹੜੀ ਅਸੀਂ ਕਾਰਵਾਈ ਕਰਨੀ ਸੀਗੀ, ਇਹਦੇ ਬਾਬਤ ਆਲਰੇਡੀ ਪੋਸਟਰਸ ਤੱਕ ਪ੍ਰਿੰਟ ਪ੍ਰਿੰਟ ਹੋਏ ਸੀਗੇ। ਵੱਖੋ ਵੱਖ ਪਾਣੀਪਤ ਦੇ ਹਰ ਇੱਕ ਗੁਰੂ ਘਰ ਦੇ ਵਿੱਚ ਵੀ ਉਹ ਪੋਸਟਰ ਲਾਏ ਗਏ ਸੀਗੇ। ਸਾਡੇ ਕੋਲੇ ਉਹ ਵੀ ਫੋਟੋਆਂ ਸੀ, ਉਹ ਵੀ ਤੁਹਾਡੇ ਕੋਲ ਪਹੁੰਚਦੀਆਂ ਕਰਾਂਗੇ। ਉੱਥੇ ਦੇ ਪ੍ਰਧਾਨ ਨੇ ਜਿਹੜੇ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹਰਿਆਣਾ ਦੇ ਮੋਹਨਜੀਤ ਸਿੰਘ, ਉਹਨਾਂ ਨੂੰ ਬਕਾਇਦਾ ਇਹ ਚੀਜ਼ ਦੀ ਇਨਫੋਰਮੇਸ਼ਨ ਦਿੱਤੀ ਗਈ ਹੈ। ਤੇ ਸਾਰੀ ਕਾਰਵਾਈ ਤੋਂ ਬਾਅਦ ਜਦੋਂ ਡੀਐਸਪੀ ਸਾਹਿਬ ਉੱਥੇ ਆਏ ਆ, ਅਸੀਂ ਥਾਣੇ ਗਏ ਆ ਸਾਰੇ ਪਕਸ਼ ਉੱਥੇ, ਮੋਹਨਜੀਤ ਜੀ ਇਹ ਚੀਜ਼ ਆਪਣੇ ਮੂੰਹੋਂ ਮੰਨੇ ਨੇ ਕਿ ਵੀ ਇਹ ਸਾਡੇ ਕੋਲੇ ਆਏ ਸੀਗੇ, ਪਰ ਸਾਡੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ, ਇਸ ਇਲੈਕਸ਼ਨਾਂ ਦੇ ਵਿੱਚ ਉਲਝੇ ਹੋਏ ਸੀਗੇ, ਸਾਡੀ ਦੇਰ ਕਰਕੇ ਇਹ ਜਿਹੜਾ ਸਟੈਪ ਆ ਇਹ ਲੈਣਾ ਪਿਆ ਜੀ।
ਅੱਛਾ, ਮਤਲਬ ਇਹ ਚੀਜ਼ਾਂ ਹੋਈਆਂ। ਤੁਹਾਨੂੰ ਕੀ ਲੱਗਦਾ ਕਿ ਉਹ ਕਹਿ ਰਹੇ ਨੇ ਕਿ ਹਿੰਦੂ ਸਿੱਖ ਦੀ ਏਕਤਾ ਨੂੰ ਤੋੜਨ ਵਾਸਤੇ ਨਿਹੰਗ ਆਏ ਨੇ, ਜਿਸ ਤਰੀਕੇ ਦੇ ਨਾਲ ਮਹਾਰਾਜ ਨੂੰ ਸਾਡੇ ਕੋਲੋਂ ਖੋਹ ਕੇ ਲੈ ਗਏ, ਸੰਗਤ ਦਾ ਤਾਂ ਕਹਿੰਦੇ ਬੁਰਾ ਹਾਲ ਹੈ ਰੋ ਰੋ ਕੇ, ਕਹਿੰਦੇ ਇਸ ਤਰੀਕੇ ਨਾਲ ਲੈ ਕੇ ਗਏ ਨੇ, ਇਹਨਾਂ ਦਾ ਕੀ ਹੱਕ ਬਣਦਾ ਐਵੇਂ ਲੈ ਕੇ ਜਾਣਾ?
ਜੀ।
ਸੰਗਤ ਉੱਥੇ ਜਿਹੜੀ ਉਹ ਸੱਚੀ ਰੋ ਰਹੀ ਹੈ ਕਿ ਝੂਠੀ ਰੋ ਰਹੀ ਹੈ ਫਿਰ ਜੇ ਇਸ ਤਰੀਕੇ ਨਾਲ ਤੁਸੀਂ ਲੈ ਕੇ ਆਏ ਹੋ?
ਅੱਜ ਸੰਗਤ ਕਹਿੰਦੀ ਹੈ ਕਿ ਅਸੀਂ ਰੋ ਰਹੇ ਹਾਂ ਮਹਾਰਾਜ ਜੀ ਦੇ, ਸਾਡੇ ਮਹਾਰਾਜ ਲੈ ਗਏ, ਸਾਡੇ ਬਾਬਾ ਜੀ ਨੂੰ ਲੈ ਗਏ। ਉੱਥੇ ਤਾਂ ਐਂ ਕਹਿੰਦੇ ਸਾਡੇ ਬਾਬਾ ਜੀ ਨੂੰ ਲੈ ਗਏ ਨੇ ਚੱਕ ਕੇ। ਤੇ ਜਦੋਂ ਅਸੀਂ ਉਹਨਾਂ ਪਾਵਨ ਸਰੂਪਾਂ ਦੀ ਜਦੋਂ ਅਸੀਂ ਹਾਲਤ ਦੇਖਦੇ ਸੀਗੇ ਤੇ ਅਸੀਂ ਵੀ ਇੱਥੇ ਐਵੇਂ ਹੀ ਰੋਂਦੇ ਸੀਗੇ ਬੈਠੇ। ਰੋਣਾ ਸਾਰਿਆਂ ਦਾ ਜਾਇਜ਼ ਆ। ਅਸੀਂ ਤਾਂ ਹੁਣ ਵੀ ਉਹਨਾਂ ਨੂੰ ਅਸੀਂ ਦੇਖੋ, Guru Granth Sahib ਜੀ ਇਕੱਲਾ ਸਾਡਾ ਨਹੀਂ ਹੈ।
ਤੁਹਾਨੂੰ ਕਾਹਤੋਂ ਰੋਣਾ ਆਇਆ? ਕੀ ਅਜਿਹਾ ਕੀਤਾ ਹੋਇਆ ਸੀ ਮਹਾਰਾਜ ਦੇ ਸਰੂਪਾਂ ਨਾਲ? ਕੋਈ ਸੇਵਾ ਸੰਭਾਲ ਨਹੀਂ ਸੀ?
ਮਹਾਰਾਜ ਜੀ ਦੇ ਸਰੂਪਾਂ ਦੇ ਨਾਲ ਮੈਂ ਤੁਹਾਨੂੰ ਵੀਡੀਓ ਦਿੰਨਾ। ਜਦੋਂ ਅਸੀਂ ਮਹਾਰਾਜ ਜੀ ਦੇ ਸਰੂਪ ਉੱਥੋਂ ਲੈ ਕੇ ਆਏ ਹਾਂ, ਉਸ ਤੋਂ ਬਾਅਦ ਜਦੋਂ ਮਹਾਰਾਜ ਜੀ ਦੀ ਸੇਵਾ ਹੋਈ ਹੈ, ਹਰ ਇੱਕ ਅੰਗ ਦੇ ਵਿੱਚ ਮਿੱਟੀ ਗਰਦ ਘੱਟਾ ਜਿਹੜਾ ਫਸਿਆ ਹੋਇਆ ਸੀਗਾ ਉਹ ਕੱਢਿਆ ਗਿਆ। ਦੂਜਾ, ਮਹਾਰਾਜ ਜੀ ਦੇ ਅੰਗ ਇੱਕ ਨਹੀਂ ਅੱਧਾ ਨਹੀਂ ਬਾ ਕਿੰਨੇ ਹੀ ਅੰਗ ਜਿਹੜੇ ਆ ਉਹ ਬਿਰਧ ਹੋਏ ਹੋਏ ਨੇ, ਕਿੰਨੇ ਹੀ ਅੰਗ ਵਿੱਚੋਂ ਗਾਇਬ ਨੇ। ਇੱਕ ਹੁੰਦਾ ਹੈ ਬਿਰਧ ਹੋ ਕੇ ਟੀਅਰ ਹੋ ਜਾਣਾ, ਇੱਕ ਹੁੰਦਾ ਹੈ ਕਿ ਜਾਣ ਕੇ ਉਹਨੂੰ ਪਾੜ ਦੇਣਾ, ਇੱਕ ਫੋਲਡ ਹੋ ਜਾਣਾ। ਮਹਾਰਾਜ ਜੀ ਦੇ ਅੰਗਾਂ ਨੂੰ ਫੋਲਡ ਕੀਤਾ ਹੋਇਆ ਉਹਦੇ ਵਿੱਚ ਤੁਸੀਂ ਦਿਖਾਇਓ, ਇਹ ਮੈਂ ਮੇਰੇ ਕੋਲੇ ਵੀਡੀਓ ਪਈਆਂ ਨੇ ਉਹਦੀਆਂ ਬਕਾਇਦਾ। ਦੂਜੀ ਗੱਲ, ਮਰੀਆਂ ਹੋਈਆਂ ਛਿਪਕਲੀਆਂ ਉਹਦੇ ਵਿੱਚ ਜਿਹੜਾ ਆ ਉਹ ਐਵੇਂ ਹੀ ਦਬਾ ਕੇ ਰੱਖੀਆਂ ਹੋਈਆਂ। ਜਦੋਂ ਅਸੀਂ ਮਹਾਰਾਜ ਜੀ ਦੀ ਸੇਵਾ ਸੰਭਾਲ ਕੀਤੀ ਉੱਥੇ, ਤੇ ਜਦੋਂ ਅਸੀਂ ਮਹਾਰਾਜ ਜੀ ਦਾ ਸਰੂਪ ਖੋਲ੍ਹਿਆ ਤੇ ਕਿਰਲੀ ਜਿਹੜੀ ਉਹ ਆਪਣੀ ਛਿਪਕਲੀ ਹੁੰਦੀ ਹੈ ਉਹ ਵਿੱਚ ਉਹਦੇ ਦੱਬ ਕੇ ਮਰੀ ਹੋਈ ਹੈ। ਤੇ ਜੇ ਕਿਸੇ ਨੂੰ ਇਹ ਚੀਜ਼ ਦਾ ਡਾਊਟ ਹੈ ਕਿ ਅਸੀਂ ਆਪ ਰੱਖੀ ਹੈ ਕੁਛ ਹੈ, ਉਹਦਾ ਭਾਵੇਂ ਤੁਸੀਂ ਲੈਬ ਟੈਸਟ ਕਰਾ ਲਓ, ਉਹਦੇ ਤੇ ਹੁਣ ਵੀ ਉਹਦੇ ਨਿਸ਼ਾਨ ਤੁਸੀਂ ਦੇਖ ਹੀ ਰਹੇ ਹੋ, ਦੇਖ ਦੇਖ ਲਓਗੇ ਤੁਸੀਂ ਵੀਡੀਓ ਦੇ ਵਿੱਚ ਕਿ ਨਾਲ ਜਿਹੜਾ ਆ ਹੈ ਨਾ ਉਹਦੇ ਪ੍ਰੋਪਰ ਉਹਦੀ ਛਾਪ ਜਿਹੜੀ ਆ ਉਹ ਲੱਗੀ ਹੋਈ ਹੈ। ਤੇ ਦੂਜੀ ਗੱਲ, ਮਹਾਰਾਜ ਜੀ ਨੇ, ਅਸੀਂ Guru Granth Sahib ਜੀ ਨੂੰ ਈਵਨ ਕਿ ਕਨਸਟੀਟਿਊਸ਼ਨ ਕਨਸਟੀਟਿਊਸ਼ਨ ਆਫ ਇੰਡੀਆ ਨੇ ਵੀ ਹੈ ਨਾ ਸ਼੍ਰੀ Guru Granth Sahib ਜੀ ਨੂੰ ਇੱਕ ਜੀਵਿਤ ਗੁਰੂ ਦਾ ਜਿਹੜਾ ਹੈ ਉਹ ਦਰਜਾ ਦਿੱਤਾ ਹੋਇਆ, ਤੇ ਅਸੀਂ ਜੀਵਿਤ ਗੁਰੂ ਦੇ ਉੱਤੇ ਆਪਦੇ ਪੈਨ ਨਾਲ ਜੇ ਅਸੀਂ ਕਲਾਕਾਰੀਆਂ ਕਰਨ ਲੱਗ ਜਾਈਏ ਤਾਂ ਫਿਰ ਬੰਦੇ ਨੂੰ ਰੋਣਾ ਹੀ ਆਊਗਾ ਤੇ ਹੋਰ ਕੀ ਹੋਊਗਾ।
ਉਹ ਕਹਿੰਦੇ ਸਾਡੀਆਂ ਭਾਵਨਾਵਾਂ ਨੇ, ਸਾਡੇ ਤਾਂ ਦਾਦੇ ਪੜਦਾਦੇ ਜਦੋਂ ਪਾਕਿਸਤਾਨ ਤੋਂ ਆਏ ਸੀਗੇ ਉਦੋਂ ਸਰੂਪ ਲੈ ਕੇ ਆਏ ਨੇ, ਕਹਿੰਦੇ ਇਹ ਕਹਿੰਦੇ ਆਏ ਤਲਵਾਰਾਂ ਲਹਿਰਾਈਆਂ, ਨਾਲ ਦੀ ਨਾਲ ਸਾਡੇ ਇੱਥੋਂ ਮਹਾਰਾਜ ਨੂੰ ਲੈ ਕੇ ਚੱਲ ਗਏ। ਕਹਿੰਦੇ ਤਾਂ ਸਾਡੇ ਪੁਰਾਤਨ ਸਰੂਪ ਨੇ। ਕਹਿੰਦੇ
ਪੁਰਾਤਨ ਸਰੂਪ, ਫਿਰ ਜੇ ਇਹਨਾਂ ਦੇ ਇਹ ਪੁਰਾਤਨ ਸਰੂਪ ਨੇ, ਮੈਂ ਇਹਨਾਂ ਦੀ ਗੱਲ ਵੱਡੀ ਕਰ ਦੇਣਾ, ਤੇ ਫਿਰ ਇਹ ਇਹ ਚੀਜ਼ ਮੰਨ ਲੈਣ ਕਿ ਜਿਹੜਾ ਹਿੰਦੁਸਤਾਨ ਹੈ ਦੋ ਹਜ਼ਾਰ ਦਸ ਦੇ ਵਿੱਚ ਆਜ਼ਾਦ ਹੋਇਆ,
ਹੂੰ
ਜਿਹੜਾ ਇੰਡੀਆ ਭਾਰਤ ਕਹਿੰਦੇ ਆ ਜਿਹੜਾ ਆਜ਼ਾਦ ਹੋਇਆ, ਫਿਰ ਇਹ ਮੰਨਣ ਕਿ ਦੋ ਹਜ਼ਾਰ ਦਸ ਦੇ ਵਿੱਚ ਆਜ਼ਾਦ ਹੋਇਆ। ਸਰੂਪ ਸਾਡੇ ਕੋਲ ਨੇ, ਵੀਡੀਓ ਮੈਂ ਤੁਹਾਨੂੰ ਦੇ ਰਿਹਾ, ਵੀਡੀਓ ਤੁਸੀਂ ਨਾਲ ਚਲਾਇਓ। ਸਰੂਪ ਜਿਹੜੇ ਅੰਮ੍ਰਿਤਸਰ ਪ੍ਰਿੰਟਿੰਗ ਪ੍ਰੈਸ ਦੇ ਵਿੱਚ ਛਪੇ ਹੋਏ ਨੇ ਤੇ ਦੋ ਹਜ਼ਾਰ ਦੋ ਤੇ ਦੋ ਹਜ਼ਾਰ ਅੱਠ ਦੀ ਛਪਾਈ ਆ, ਉਹਨਾਂ ਦੇ ਬਕਾਇਦਾ ਸਟੈਂਪ ਲੱਗੀ ਹੋਈ ਆ।
ਹੂੰ
ਤੇ ਜਾਂ ਤਾਂ ਇਹਨਾਂ ਦੇ ਦਾਦੇ ਪੜਦਾਦਿਆਂ ਨੇ ਮਤਲਬ ਜਿਵੇਂ ਕਹਿੰਦੇ ਕਿ ਵੀ ਸਾਡੇ ਪੁਰਾਣੇ ਪੁਰਾਤਨ ਸਰੂਪ ਨੇ, ਤੇ ਫਿਰ ਅਸੀਂ ਇਹ ਮੰਨ ਲੈਂਦੇ ਹਾਂ ਕਿ ਵੀ ਦੋ ਹਜ਼ਾਰ ਦਸ ਦੇ ਵਿੱਚ ਜਿਹੜਾ ਇਹ ਦੇਸ਼ ਆਜ਼ਾਦ ਹੋਇਆ ਸਾਡਾ, ਫਿਰ ਇਹਨਾਂ ਦੇ ਪੁਰਾਤਨ ਹੋ ਗਏ, ਅਸੀਂ ਮੰਨ ਮੰਨ ਲੈਂਦੇ ਹਾਂ।
ਹੂੰ ਹੂੰ
ਇਹ ਮੰਨ ਲੈਣ ਦੋ ਹਜ਼ਾਰ ਦਸ ਦੇ ਵਿੱਚ ਦੇਸ਼ ਆਜ਼ਾਦ ਹੋਇਆ, ਅਸੀਂ ਇਹ ਵੀ ਮੰਨ ਲੈਂਦੇ ਹਾਂ ਕਿ ਵੀ ਇਹਨਾਂ ਦੇ ਪੁਰਾਤਨ ਸਰੂਪ ਨੇ, ਇਹਨਾਂ ਦੇ ਬਾਪ ਦਾਦੇ ਲੈ ਕੇ ਆਏ ਨੇ।
ਹੂੰ ਤੁਹਾਨੂੰ ਇਹ ਨਹੀਂ ਲੱਗਿਆ ਕਿ ਜਦੋਂ ਸਾਰੇ ਇਹ ਸਾਰੀਆਂ ਚੀਜ਼ਾਂ ਹੋਈਆਂ ਤੁਹਾਨੂੰ ਲੱਗਿਆ ਕਿ ਬੇਅਦਬੀ ਹੋ ਰਹੀ ਹੈ, ਉੱਥੇ ਐਸਜੀਪੀਸੀ ਨੂੰ ਦੱਸਿਆ ਜਾਂਦਾ ਜਾਂ ਹੋਰ ਸੰਸਥਾਵਾਂ ਨੂੰ ਦੱਸਿਆ ਜਾਂਦਾ, ਅਕਾਲ ਤਖਤ ਸਾਹਿਬ ਨੂੰ ਈਮੇਲ ਕੀਤੀ ਜਾਂਦੀ ਜਾਂ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਜਾਂਦਾ ਕਿ ਵੀ ਇਹਨਾਂ ਨੂੰ ਵਾਰਨ ਕੀਤਾ, ਇਹ ਨਹੀਂ ਸਮਝ ਰਹੇ ਕਿ ਇੱਥੇ ਮਹਾਰਾਜ ਦੀ ਬੇਅਦਬੀ ਹੋ ਰਹੀ ਹੈ? ਇਹ ਇਹ ਗੱਲ ਨਹੀਂ ਤੁਹਾਨੂੰ ਸੁੱਝੀ ਕਿ ਵੀ ਇਹ ਕਰ ਲੈਣੀ ਚਾਹੀਦੀ, ਕਿਉਂਕਿ ਹੁਣ ਤਾਂ ਤੁਹਾਡੇ ਉੱਤੇ ਇਹ ਸਵਾਲ ਆ ਰਿਹਾ ਕਿ ਵੀ ਇਸ ਤਰੀਕੇ ਨਾਲ ਮਹਾਰਾਜ ਨੂੰ ਲੈ ਕੇ ਆ ਗਏ ਕਹਿੰਦੇ।
ਪਹਿਲੀ ਗੱਲ ਤਾਂ ਇਹ ਆ, ਮਹਾਰਾਜ ਜੀ ਨੂੰ ਮਹਾਰਾਜ ਜੀ ਦਾ ਬਚਨ ਆਉਂਦਾ, ਇਹੋ ਮੋਰ ਆਗਿਆ ਸੁਣੋ ਪਿਆਰੇ ਬਿਨ ਸ਼ਸਤਰ ਕੇ ਸੰਗ ਨਾ ਦਿਓ ਦਿਦਾਰੇ, ਤੇ ਠੀਕ ਹੈ ਨਾ।
ਗੁਰ ਕੀ ਨਿੰਦਾ ਸੁਣੈ ਨਾ ਕਾਨ।
ਤੇ ਮਹਾਰਾਜ ਜੀ ਦੀ ਤਾਂ ਬਿਨਾਂ ਸ਼ਸਤਰਾਂ ਤੋਂ ਗਤੀ ਹੈ ਨਹੀਂ, ਨਾ ਉਹਨਾਂ ਦੇ ਸਿੱਖਾਂ ਦੀ ਬਿਨਾਂ ਸ਼ਸਤਰਾਂ ਤੋਂ ਗਤੀ ਹੈ।
ਹੂੰ
ਤੇ ਮਹਾਰਾਜ ਜੀ ਦੇ ਅਸੀਂ ਜਿਹੜੇ ਸਰੂਪ ਲੈ ਕੇ ਆਏ ਆ, ਅਸੀਂ ਸ਼ਸਤਰ ਪ੍ਰਕਾਸ਼ ਕਰਕੇ ਸ਼ਸਤਰ ਸ਼ਸਤਰਾਂ ਦੀ ਛਾਵਾਂ ਹੇਠ ਲੈ ਕੇ ਆਏ ਆ ਮਹਾਰਾਜ ਜੀ ਨੂੰ।
ਹੂੰ
ਦੂਜੀ ਰਹੀ ਗੱਲ, ਉੱਥੇ ਦੋ ਜਗ੍ਹਾ ਤੋਂ ਜਿਹੜੇ ਆ ਉਹ ਸਰੂਪ ਲੈ ਕੇ ਆਏ ਗਏ ਆ, ਇੱਕ ਹਰੀ ਮੰਦਰ ਸੀਗਾ, ਇੱਕ ਮਾਡਲ ਟਾਊਨ ਤੋਂ ਲਿਆਂਦੇ ਗਏ ਆ। ਹਾਂ, ਹਰੀ ਮੰਦਰ ਦੇ ਵਿੱਚ ਮੈਂ ਮੌਜੂਦ ਸੀਗਾ, ਵੀਡੀਓਜ਼ ਦੇ ਵਿੱਚ ਵੀ ਹੈਗਾ, ਉੱਥੇ ਕੋਈ ਧੱਕਾ ਮੁੱਕੀ ਨਹੀਂ ਹੋਈ, ਕੋਈ ਉੱਥੇ ਤਲਵਾਰਾਂ ਨਹੀਂ ਲਹਿਰਾਈਆਂ ਗਈਆਂ, ਕੁਛ ਨਹੀਂ ਹੋਇਆ ਉੱਥੇ। ਸਾਡੇ ਕੋਲੇ ਵੀਡੀਓ ਪ੍ਰੂਫ ਨੇ, ਅਸੀਂ ਬਕਾਇਦਾ ਦੇ ਸਕਦੇ ਹਾਂ। ਹਾਂ, ਮਾਡਲ ਟਾਊਨ ਦੇ ਵਿੱਚ ਕੀ ਹੋਇਆ, ਮਾਡਲ ਟਾਊਨ ਦੇ ਵਿੱਚ ਵੀ ਜਦੋਂ ਮਹਾਰਾਜ ਜੀ ਦਾ ਸਰੂਪ ਜਦੋਂ ਸੀਸ ਦੇ ਉੱਤੇ ਸਜਾ ਕੇ ਜਦੋਂ ਉੱਥੇ ਚਾਲਾ ਪਾਉਣ ਲੱਗੀ ਆ ਫੌਜ, ਤੇ ਕਮੇਟੀ ਦਾ ਮੰਦਰ ਦਾ ਇੱਕ ਬੰਦਾ ਆ ਕੇ ਜਦੋਂ ਉਹਨਾਂ ਨੇ ਸਰੂਪ ਸਿਰ ਦੇ ਉੱਤੇ ਆਪਦੇ ਸੀਸ ਦੇ ਉੱਤੇ ਸਜਾਇਆ ਹੋਇਆ ਸੀਗਾ, ਆਣ ਕੇ ਉਹਨਾਂ ਦੇ ਦੋਨੋਂ ਮੋਢਿਆਂ ਨੂੰ ਫੜ ਕੇ ਹਲੂਣਾ ਦੇਣ ਲੱਗਿਆ, ਜਿਹਦੇ ਜਿਹਦੇ ਕਰਕੇ ਮਹਾਰਾਜ ਜੀ ਦਾ ਸਰੂਪ ਜਿਹੜਾ ਉਹ ਥੱਲੇ ਵੀ ਡਿੱਗ ਸਕਦਾ ਸੀਗਾ।
ਹੂੰ
ਤੇ ਉਹ ਚੀਜ਼ ਦੇਖਦਿਆਂ ਹੋਇਆਂ ਫਿਰ ਫੌਜ ਨੇ ਉੱਧਰ ਵੀ ਕੋਈ ਸ਼ਸਤਰ ਦਾ ਹਥਿਆਰ ਨਹੀਂ, ਕੋਈ ਸ਼ਸਤਰ ਦੀ ਵਰਤੋਂ ਨਹੀਂ ਕੀਤੀ, ਕੁਛ ਨਹੀਂ ਕੀਤੀ। ਉਹਨਾਂ ਨੂੰ ਹੱਥੋਂ ਫੜ ਕੇ ਤੇ ਉਹਨਾਂ ਤੋਂ ਸਾਈਡ ਤੇ ਕੀਤਾ ਕਿ ਭਾਈ ਸਾਹਿਬ ਜੀ ਹੁਣ ਅਸੀਂ ਮਹਾਰਾਜ ਨੂੰ ਲੈ ਕੇ ਚੱਲੇ ਹਾਂ ਕਿ ਤੁਸੀਂ ਸਾਡੇ ਵਿੱਚ ਨਾ ਆਵੋ, ਕਿਉਂਕਿ ਚਾਲਾ ਅਰਦਾਸਾਂ ਸੋਧ ਹੀ ਚਾਲੇ ਪਏ ਆ।
ਹੂੰ ਹੂੰ
ਤੇ ਦੂਜੀ ਗੱਲ ਜਿਹੜੀ ਗੱਲ ਰਹੀ ਦਸ ਮਿੰਟ ਦੀ, ਇਹ ਕਹਿੰਦੇ ਕਿ ਵੀ ਦਸ ਮਿੰਟ ਦੇ ਵਿੱਚ ਆ ਕੇ ਮਹਾਰਾਜ ਜੀ ਦਾ ਸਰੂਪ ਲੈ ਗਏ।
ਹੂੰ
ਸਾਰੀ ਫੌਜ ਪਹਿਲਾਂ ਗੁਰੂ ਘਰੇ ਗਈ ਆ, ਉੱਥੇ ਵਿਚਾਰ ਹੋਏ ਨੇ, ਅਰਦਾਸਾਂ ਸੋਧੀਆਂ ਗਈਆਂ, ਉਸ ਤੋਂ ਬਾਅਦ ਚਾਲੇ ਮਾਰੇ ਗਏ ਨੇ, ਉਸ ਤੋਂ ਬਾਅਦ ਮੰਦਰ ਦੇ ਵਿੱਚ ਜਾ ਕੇ ਵੀ ਉੱਥੇ ਹੁਕਮਨਾਮਾ ਲਿੱਤਾ ਗਿਆ, ਉਸ ਤੋਂ ਬਾਅਦ ਫਿਰ ਅਰਦਾਸ ਕੀਤੀ ਗਈ ਹੈ ਤੇ ਅਰਦਾਸ ਕਰਨ ਤੋਂ ਬਾਅਦ ਪ੍ਰੋਪਰ ਮਰਿਆਦਾ ਦੇ ਹਿਸਾਬ ਦੇ ਨਾਲ ਸਿੱਖੀ ਰਵਾਇਤਾਂ ਦੇ ਅਨੁਸਾਰ ਮਹਾਰਾਜ ਜੀ ਨੂੰ ਅਸੀਂ ਆਪਣੇ ਨਾਲ ਲੈ ਕੇ ਆਏ ਹਾਂ। ਤੇ ਇਹ ਜੇ ਸਾਰਾ ਕੰਮ ਦਸਾਂ ਮਿੰਟਾਂ ਦੇ ਵਿੱਚ ਹੋ ਸਕਦਾ ਤੇ ਫਿਰ ਅਸੀਂ ਵੀ ਇੱਥੇ ਆਪਦੀ ਗਲਤੀ ਮੰਨ ਲੈਂਦੇ ਕਿ ਠੀਕ ਹੈ ਭਾਈ, ਅਸੀਂ ਜ਼ਬਰਦਸਤੀ ਚੱਕ ਕੇ ਲਿਆਏ ਹਾਂ।
ਇਹ ਫਿਰ ਸਰੂਪ ਹੁਣ ਗਏ ਕਿੱਧਰ? ਪੰਜਾਬ 'ਚ ਨੇ, ਹਰਿਆਣੇ 'ਚ ਨੇ, ਕਿਸੇ ਗੁਰਦੁਆਰੇ ਜਾਂ ਕਿਸੇ ਘਰ ਦੇ ਵਿੱਚ, ਕਿੱਥੇ ਗਏ ਸਰੂਪ ਮਹਾਰਾਜ?
ਨਹੀਂ, ਸਰੂਪ ਅਸੀਂ ਸਰੂਪ ਅਸੀਂ ਐਵੇਂ ਡਿਸਕਲੋਜ਼ ਨਹੀਂ ਕਰ ਸਕਦੇ, because ਉਹਦਾ ਕਾਰਨ ਇਹ ਹੈ ਕਿ ਵੀ ਕੋਈ ਵੀ ਉੱਥੇ ਵੱਧ ਚੜ੍ਹ ਕੇ ਆ ਸਕਦਾ ਆ। ਸਰੂਪ ਜਿੱਥੇ ਵੀ ਆ ਸੇਫ ਨੇ ਤੇ ਗੁਰੂ ਘਰ ਦੇ ਵਿੱਚ ਨੇ, ਕਿਸੇ ਨਿੱਜੀ ਜਗ੍ਹਾ ਤੇ ਨਹੀਂ ਹੈਗੇ, ਗੁਰੂ ਘਰ ਦੇ ਵਿੱਚ ਸੁਸ਼ੋਭਿਤ ਨੇ ਤੇ ਉਹਨਾਂ ਦੀ ਸੇਵਾ ਸੰਭਾਲ ਆ ਜਿਹੜੀ ਬਹੁਤ ਚੰਗੇ ਤਰੀਕੇ ਨਾਲ ਜਿਹੜੀ ਉਹ ਕੀਤੀ ਜਾ ਰਹੀ ਆ। ਅਸੀਂ ਇਹ ਕਹਿ ਸਕਦੇ ਹਾਂ ਕਿ ਵੀ ਜਿੱਥੇ ਉਹਦੇ ਮਹਾਰਾਜ ਜੀ ਦੇ ਪਹਿਲਾਂ ਸਰੂਪ ਪਏ ਹੋਏ ਸੀ, ਜਿਹੜੀ ਬੇਅਦਬੀਆਂ ਹੋ ਰਹੀ ਸੀ, ਉਹਨਾਂ ਤੋਂ ਤਾਂ ਲੱਖ ਗੁਣਾ ਵਧੀਆ ਜਗ੍ਹਾ ਤੇ ਜਿਹੜੇ ਮਹਾਰਾਜ ਜੀ ਦਾ ਸਰੂਪ ਇਸ ਟਾਈਮ ਰੱਖੇ ਹੋਏ ਆ।
ਜਿਸ ਤਰੀਕੇ ਨਾਲ ਉੱਥੇ ਇੱਕ ਗ੍ਰੰਥੀ ਸਿੰਘ ਸੇਵਾ ਸੰਭਾਲ ਕਰਦੇ ਸੀਗੇ ਉਹ ਤਾਂ ਸਵੇਰੇ ਵੀ ਪਾਠ ਕਰਨਾ ਉਹਨਾਂ ਨੇ, ਸ਼ਾਮ ਨੂੰ ਵੀ ਜਿਹੜਾ ਰਹਿਰਾਸ ਸਾਹਿਬ ਦਾ ਪਾਠ ਕਰਨਾ ਉਹ ਤਾਂ ਬੜੀ ਤਾਰੀਫ ਕਰ ਰਹੇ ਸੀਗੇ।
ਜੀ, ਜੀ,
ਉਹ ਤਾਂ ਕਹਿ ਰਹੇ ਸੀਗੇ ਕਿ ਵੀ ਇੱਥੇ ਕੋਈ ਬੇਅਦਬੀ ਨਹੀਂ, ਬੜੀ ਚੰਗੀ ਕਮੇਟੀ ਹੈ, ਕਹਿੰਦੇ ਬੜਾ ਸੋਹਣਾ ਇੱਥੇ ਮਾਹੌਲ ਹੈਗਾ, ਸਾਰੇ ਸਰੂਪ ਵਧੀਆ ਪਏ ਹੋਏ ਨੇ। ਉਹ ਤਾਂ ਇਸ ਤਰ੍ਹਾਂ ਨਾਲ ਕਹਿੰਦੇ ਨਜ਼ਰ ਆਏ। ਫਿਰ ਤੁਹਾਨੂੰ ਕਿਉਂ ਲੱਗਿਆ ਗ੍ਰੰਥੀ ਸਿੰਘ ਝੂਠ ਬੋਲ ਰਿਹਾ ਫਿਰ ਇਹ ਸਾਰੀਆਂ ਚੀਜ਼ਾਂ?
ਨਹੀਂ, ਅਸੀਂ ਝੂਠ ਬੋਲ ਰਹੇ ਹਾਂ, ਅਸੀਂ ਕਹਿ ਦਿੰਦੇ ਹਾਂ ਅਸੀਂ ਝੂਠ ਬੋਲ ਰਹੇ ਹਾਂ ਤੇ ਠੀਕ ਹੈ, ਉਹ ਉਹਨਾਂ ਦੀ ਉਹਨਾਂ ਦੀ ਗੱਲ ਉੱਚੀ ਕਰ ਦਿੰਦੇ ਹਾਂ ਕਿ ਸੇਵਾ ਸੰਭਾਲ ਵਧੀਆ ਤਰੀਕੇ ਨਾਲ ਹੋ ਰਹੀ ਹੈ। ਜੇ ਸੇਵਾ ਸੰਭਾਲ ਵਧੀਆ ਤਰੀਕੇ ਨਾਲ ਹੋ ਰਹੀ ਹੈ ਤੇ ਮਹਾਰਾਜ ਜੀ ਦੇ ਸਰੂਪ ਦੇ ਵਿੱਚ ਮਰੀਆਂ ਹੋਈਆਂ ਛਿਪਕਲੀਆਂ ਕਿਰਲੀਆਂ ਕਿਵੇਂ ਮਿਲ ਰਹੀਆਂ?
ਉਹ ਤਾਂ ਗੁਰੂ ਘਰ ਦੇ ਵਜ਼ੀਰ ਨੇ ਜਿਹੜੇ ਕਹਿ ਰਹੇ ਨੇ ਕਿ ਵੀ ਵਧੀਆ ਸੇਵਾ ਸੰਭਾਲ ਹੋ ਰਹੀ ਸੀ।
ਤੇ ਫਿਰ ਉਹ ਉਹ ਜਿਵੇਂ ਭੇਖੀ ਤਾਂ ਦੇਖੋ ਕੌਮ ਦੇ ਵਿੱਚ ਪਹਿਲਾਂ ਵੀ ਆਉਂਦੇ ਰਹੇ ਆ, ਕੌਮ ਦਾ ਨੁਕਸਾਨ ਭੇਖੀ ਹੀ ਕਰਦੇ ਆ। ਮੈਂ ਤੁਹਾਨੂੰ ਅੱਜ ਇੰਨੀ ਗੱਲ ਕਹਿ ਕਹਿ ਸਕਦਾ ਤੁਹਾਡੇ ਚੈਨਲ ਰਾਹੀਂ ਕਿ ਹੁਣ ਜਿੱਦੇ ਜੰਗ ਯੁੱਧ ਛਿੜਿਆ ਨਾ, ਸਿੱਖਾਂ ਦਾ ਕਿਸੇ ਹੋਰ ਨਾਲ ਜੰਗ ਯੁੱਧ ਨਹੀਂ ਛਿੜਨਾ, ਸਿੱਖਾਂ ਦਾ ਸਿੱਖਾਂ ਨਾਲ ਹੀ ਜੰਗ ਯੁੱਧ ਛਿੜੂਗਾ ਸਭ ਤੋਂ ਪਹਿਲਾਂ, ਜਿਹੜੇ ਕਾਊਂਟਰ ਕਰਦੇ ਨੇ ਆਣ ਕੇ ਮੂਹਰੋਂ। ਕੱਲ੍ਹ ਮੋਹਨਜੀਤ ਜੀ ਉੱਥੇ ਆਏ ਨੇ, ਡੀਐਸਪੀ ਸਾਹਿਬ ਕੋਲੇ ਸਾਰੀ ਗੱਲਾਂ ਹੋਈਆਂ। ਅਸੀਂ ਉਹਨਾਂ ਨੂੰ ਇੱਕ ਚੀਜ਼ ਕਹੀ ਕਿ ਤੁਸੀਂ ਚੁਣੇ ਹੋਏ ਹੋ, ਤੁਸੀਂ ਅੰਮ੍ਰਿਤਧਾਰੀ ਹੋ, ਤੁਹਾਡੇ ਚਿੱਟਾ ਦਾੜਾ ਪ੍ਰਕਾਸ਼ ਆ, ਠੀਕ ਹੈ, ਤੁਸੀਂ ਲੋਕਾਂ ਵੱਲੋਂ ਚੁਣੇ ਹੋਏ ਨੁਮਾਇੰਦੇ ਹੋ, ਅਸੀਂ ਸਰੂਪ ਵੀ ਵਾਪਸ ਕਰ ਦਿੰਨੇ ਆ, ਜਿਵੇਂ ਲੈ ਕੇ ਗਏ ਆ ਉਵੇਂ ਛੱਡ ਆਉਂਦੇ ਆ, ਸਾਰਾ ਕੁਝ ਅਸੀਂ ਸਿਰ ਮੱਥੇ ਕਰਦੇ ਆ, ਤੁਸੀਂ ਸਾਨੂੰ ਦਮਾਲੇ ਦਾ ਸ਼ਲੋਕ ਸੁਣਾ ਦਿਓ। ਮਹਾਕਾਲ ਸਿੰਘ ਸਾਡੇ ਨਾਲ ਕੁਰਸੀ ਤੇ ਬਿਰਾਜਮਾਨ ਸੀਗੇ, ਪ੍ਰੇਮ ਸਿੰਘ ਜੀ, ਬਾਬਾ ਪ੍ਰੇਮ ਸਿੰਘ ਜੀ, ਉਹਨਾਂ ਨੂੰ ਆ ਕੇ ਕਹਿੰਦੇ ਕਹਿੰਦੇ ਪੁੱਤਰ ਕਹਿੰਦੇ ਉੱਠ, ਤੇ ਜਿਹਨੂੰ ਮਹਾਕਾਲ ਦਾ ਨਹੀਂ ਪਤਾ ਕਿ ਮਹਾਕਾਲ ਕੌਣ ਆ, ਤੇ ਉਹ ਸਾਡੇ ਪੰਥ ਨੂੰ ਅੱਗੇ ਕਿਵੇਂ ਤੋਰ ਲੈਣਗੇ? ਇਹ ਤਾਂ ਮਾੜੀ ਮੋਟੀ ਲੋਕਾਂ ਨੂੰ ਅਕਲ ਚਾਹੀਦੀ ਹੈ, ਜਿਹੜੇ ਕਿ ਚੁਣ ਕੇ ਇਹਨਾਂ ਨੂੰ ਨੁਮਾਇੰਦੇ ਬਣਾ ਦਿੰਦੇ ਨੇ, ਤੇ ਕੱਲ ਨੂੰ ਫਿਰ ਸਿੱਖੀ ਦਾ ਘਾਣ ਤਾਂ ਤਾਂ ਹੀ ਹੋ ਰਿਹਾ ਜਿਹੜੇ ਜਥੇਦਾਰ ਬਣੇ ਬੈਠੇ ਨੇ।
ਇਹ ਗੁਰਦੁਆਰਾ ਜਿਹੜਾ ਕਮੇਟੀ ਹੈ, ਇਹ ਸਾਰਾ ਕੁਝ ਉੱਥੇ ਦਾ ਕਿਹਦੇ ਅੰਡਰ ਆਉਂਦਾ ਹੈ? ਕੋਈ ਕਮੇਟੀ, ਕੋਈ ਸਾਰੇ ਉਹਦੇ ਵਿੱਚ ਐਡ ਹੈਗੇ ਕੋਈ ਸਿੱਖਾਂ ਦੇ ਜਾਂ ਕੋਈ ਐਵੇਂ ਦਾ?
ਅਹ ਕਿਹੜੇ ਜਿੱਥੇ
ਜਿੱਥੇ ਪ੍ਰਕਾਸ਼ ਸੀਗੇ Guru Granth Sahib ਦੇ ਮਹਾਰਾਜ ਦੇ ਜਿਹੜੇ ਸਰੂਪ।
ਉਹ ਤਾਂ ਮੰਦਰ ਨੇ, ਉਹ ਤਾਂ ਅੱਛਾ ਇਹ ਚੀਜ਼, ਇੱਕ ਚੀਜ਼ ਹੋਰ ਮੈਂ ਤੁਹਾਨੂੰ ਦੱਸਦਾ, ਕੱਲ ਉਹ ਮੰਦਰ ਦੀ ਕਮੇਟੀ ਵਾਲੇ ਵੀ ਮੰਨੇ ਨੇ, ਕਹਿੰਦੇ ਸ਼ੁਰੂ ਤੋਂ ਪਹਿਲਾਂ ਇਹ ਆਪਣਾ ਗੁਰਦੁਆਰਾ ਹੁੰਦਾ ਸੀਗਾ, ਦਰਬਾਰ ਹੁੰਦਾ ਸੀਗਾ ਪਹਿਲਾਂ ਇਹ ਮਹਾਰਾਜ ਜੀ ਦਾ, ਉਸ ਤੋਂ ਬਾਅਦ ਇਹ ਮੰਦਿਰ ਬਣਾਇਆ ਗਿਆ।
ਹੂੰ ਉਹ ਤਾਂ ਇਹ ਕਹਿ ਰਹੇ ਨੇ ਕਿ ਉੱਪਰ ਗੁਰਦੁਆਰਾ ਹੈ, ਨੀਚੇ ਮੰਦਿਰ ਹੈ। ਨੀਚੇ ਕਹਿੰਦੇ ਰਮਾਇ ਰਾਮਾਇਣ ਦਾ ਤੇ ਉੱਤੇ Guru Granth Sahib ਦਾ।
ਕੁਛ ਇਦਾਂ ਦਾ ਨਹੀਂ ਹੈ ਮਹਾਰਾਜ, ਮੈਂ ਤੁਹਾਨੂੰ ਲੈ ਕੇ ਚੱਲਦਾ ਹਰੀ ਮੰਦਰ, ਤੁਸੀਂ ਹੁਣ ਵੀ ਚੱਲੋ, ਜਿਵੇਂ ਅਸੀਂ ਐਂਟਰ ਕਰਦੇ ਹਾਂ ਪਹਿਲਾਂ ਤਾਂ ਇਹਨਾਂ ਨੇ ਸਾਈਡ ਤੇ ਇੱਕ ਪੀਪਲ ਜਿਹਾ ਲਾਇਆ ਹੋਇਆ, ਕਮਲੇ ਉਹਨੂੰ ਹੀ ਮੱਥੇ ਟੇਕੀ ਜਾਂਦੇ ਨੇ, ਉਹਨੂੰ ਹੀ ਪੂਜੀ ਜਾਂਦੇ ਨੇ। ਚਲੋ ਸਾਰਿਆਂ ਦੀ ਆਪਦੀ ਸ਼ਰਧਾ ਭਾਵਨਾ, ਅਸੀਂ ਕਿਸੇ ਨੂੰ ਗਲਤ ਨਹੀਂ ਕਹਿੰਦੇ, ਠੀਕ ਹੈ, ਸਾਡੇ ਵਾਸਤੇ ਤਾਂ ਕਮਲੇ ਹੀ ਨੇ, ਠੀਕ ਹੈ ਜੀ। ਪਹਿਲਾਂ ਤਾਂ ਉਹਨੂੰ ਪੀਪਲ ਜੇ ਨੂੰ ਉਹਦੇ ਤੇ ਮਾਰ ਹਲਦੀ ਮਾਰ ਸੰਦੂਰ ਲਾ ਲਾ ਕੇ ਉਹਦੀ ਗੱਤ ਕਰੀ ਹੋਈ ਹੈ ਵਿਚਾਰੇ ਦੀ ਪੀਪਲ ਦੀ, ਠੀਕ ਹੈ। ਉਸ ਤੋਂ ਬਾਅਦ ਅਸੀਂ ਅੰਦਰ ਜਾਈਦਾ ਤੇ ਇੱਕ ਉਹਦੀ ਸੜੇ ਹੋਏ ਦੀ ਬਾਬੇ ਜੇ ਦੀ ਪਤਾ ਨਹੀਂ ਕੌਣ ਆ ਕੌਣ ਨਹੀਂ ਉਹ, ਠੀਕ ਹੈ, ਜਿਹਨੂੰ ਜਾਣੇ ਨਾ ਪਛਾਣੇ ਬੰਦਾ, ਉਹਦੀ ਐਡੀ ਮੂਰਤੀ ਲਾ ਕੇ ਤੇ ਉਸ ਤੋਂ ਪਿੱਛੇ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕੀਤਾ ਹੋਇਆ। ਸਤਿਕਾਰਯੋਗ ਆ ਗ੍ਰੰਥਾਂ ਦੀ, ਅਸੀਂ ਹਰ ਇੱਕ ਦੀ ਇੱਜ਼ਤ ਕਰਦੇ ਆ, ਭਾਵੇਂ ਕੁਰਾਨ ਸ਼ਰੀਫ ਹੋਵੇ, ਠੀਕ ਆ, ਪਰ ਅਸੀਂ ਫੋਟੋਆਂ ਦੀ, ਕਿਸੇ ਦੀ ਮੂਰਤੀਆਂ ਦੀ, ਅਸੀਂ ਕਿਸੇ ਸਾਧ ਪਖੰਡੀਆਂ ਦੀ ਸਾਲਿਆਂ ਦੀ ਇੱਜ਼ਤ ਨਹੀਂ ਕਰਦੇ ਅਸੀਂ। ਉਸ ਤੋਂ ਬਾਅਦ ਫੋਟੋਆਂ ਰੱਖ ਕੇ ਫੋਟੋਆਂ ਦੇ ਮਗਰ ਇਹਨਾਂ ਨੇ ਰਮਾਇਣ ਦਾ ਪ੍ਰਕਾਸ਼ ਕੀਤਾ ਹੋਇਆ, ਸਤਿਕਾਰਯੋਗ ਆ, ਉੱਚੇ ਪੱਧਰ ਤੇ ਆਪਣਾ ਥੜਾ ਬਣਾ ਕੇ ਪ੍ਰਕਾਸ਼ ਕਰਿਆ। ਉਸ ਤੋਂ ਮਗਰ ਇਹਨਾਂ ਨੇ ਸ਼ੀਸ਼ਾ ਲਾ ਕੇ ਤੇ ਅੰਦਰ ਮਹਾਰਾਜ ਜੀ ਦਾ ਪ੍ਰਕਾਸ਼ ਕੀਤਾ ਹੋਇਆ।
ਹੂੰ
ਅਸੀਂ ਤਾਂ ਹੁਣ ਵੀ ਕਹਿੰਦੇ ਆ ਕਿ ਤੁਸੀਂ ਮਹਾਰਾਜ ਜੀ ਨੂੰ ਰੱਖਣਾ, Guru Granth Sahib ਜੀ ਇਕੱਲਾ ਸਾਡਾ ਨਹੀਂ ਹੈਗਾ, Guru Granth Sahib ਜੀ ਵਿਸ਼ਵ ਦੇ ਗੁਰੂ ਨੇ। ਅਸੀਂ ਵੀ ਕਹਿੰਦੇ ਆ ਕਿ ਘਰ ਘਰ ਮਹਾਰਾਜ ਜੀ ਦਾ ਪ੍ਰਕਾਸ਼ ਹੋਵੇ, ਘਰ ਘਰ ਜਿਹੜਾ ਸਿੱਖੀ ਜਾਵੇ, ਅਸੀਂ ਅਸੀਂ ਆਪ ਇਸ ਚੀਜ਼ ਨੂੰ ਕਹਿੰਦੇ ਆ। ਪਰ ਗੱਲ ਇਹ ਹੈ ਕਿ ਵੀ ਮਰਿਆਦਾ ਦੇ ਹਿਸਾਬ ਨਾਲ ਤਾਂ ਚੱਲੀਏ ਨਾ। ਹੁਣ ਇਹ ਤਾਂ ਨਹੀਂ ਕਹਿ ਸਕਦੇ ਕਿ ਮਰਿਆਦਾ ਅਸੀਂ ਬਣਾ ਕੇ ਗਏ ਆ।
ਉਹ ਤਾਂ ਕਈ ਕਹਿ ਰਹੇ ਨੇ ਕਿ ਇੰਨਾ ਕੱਟੜ ਨਹੀਂ ਹੋਣਾ ਚਾਹੀਦਾ, ਕਹਿੰਦੇ ਸਾਡੇ ਤੋਂ ਤਾਂ ਸਾਡਾ ਗੁਰੂ ਖੋਹ ਕੇ ਲੈ ਗਏ, ਕਹਿੰਦੇ ਇੰਨਾ ਸਿੱਖ ਕੱਟੜ ਕਦੇ ਹੋਇਆ ਹੀ ਨਹੀਂ ਕਹਿੰਦੇ।
ਸਿੱਖ ਜੇ ਕੱਟੜ ਨਹੀਂ ਹੋਇਆ ਤੇ ਫਿਰ ਤਾਂ ਹੀ ਤਾਂ ਸਿੱਖ ਕੌਮ ਹੁਣ ਇਹ ਹਰਜਾਨੇ ਭੁਗਤ ਰਹੀ ਆ। ਜੇ ਸਿੱਖ ਕੱਟੜ ਹੋਇਆ ਹੁੰਦਾ, ਸਿੱਖ ਕੱਟੜ ਨਹੀਂ ਹੋਇਆ ਤਾਂ ਹੀ ਮਾਝੇ ਮਾਲਵੇ ਵਾਲੇ ਪਾਸੇ ਜਾ ਕੇ ਤੁਸੀਂ ਦੇਖ ਲਓ, ਅੱਧੇ ਤੋਂ ਜ਼ਿਆਦਾ ਸਿੱਖ ਜਿਹੜਾ ਉਹ ਕ੍ਰਿਸਚਨ ਬਣੀ ਬੈਠਾ। ਜੇ ਸਿੱਖ ਕੱਟੜ ਹੁੰਦਾ ਤੇ ਅੱਜ ਇਹ ਕ੍ਰਿਸਚਨ ਨਹੀਂ ਸੀਗੇ ਬਣਨੇ। ਅੱਜ ਜਿਹੜੇ ਗਾਤਰੇ ਦੇ ਵਿੱਚ ਚਾਰ ਚਾਰ ਇੰਚ ਦੀਆਂ ਕਿਰਪਾਨਾਂ ਨਹੀਂ ਸੀਗੀਆਂ ਹੋਣੀਆਂ, ਤਿੰਨ ਤਿੰਨ ਫੁੱਟੀਆਂ ਹੋਣੀਆਂ ਸੀਗੀਆਂ।
ਹੂੰ
ਨਾਸ ਤਾਂ ਇਹਨਾਂ ਦਾ ਹੀ ਹੋਇਆ, ਸਿੱਖਾਂ ਦਾ ਹੀ ਤਾਂ ਨਾਸ ਹੋਇਆ ਹੋਇਆ। ਮਾਰ ਗਲ ਦੇ ਵਿੱਚ ਦੇ ਸਰੋਪੇ ਪਾਸ ਵਾਲੇ ਨੂੰ ਦੇ ਲੰਗਰ ਛਕਾ, ਤੇ ਉਹਦਾ ਹੀ ਹਰਜਾਨਾ ਹੀ ਆ ਜਿਹੜਾ ਅਸੀਂ ਭੁਗਤ ਰਹੇ ਹਾਂ ਹੁਣ। ਚਲੋ ਜੋ ਕੁਝ ਵੀ ਹੋਇਆ, ਸਾਡਾ ਪਿਓ ਸੀਗਾ, ਅਸੀਂ ਲਿਆਏ, ਅਸੀਂ ਤਾਂ ਮੁੱਕ ਦੀ ਗੱਲ ਇੰਨੀ ਕੀਤੀ ਕਿ ਅਸੀਂ ਜੋ ਕਰਨਾ ਸੀਗਾ ਅਸੀਂ ਕਰਤਾ, ਤੁਸੀਂ ਦੱਸੋ ਤੁਸੀਂ ਕੀ ਕਰਨਾ।
ਹੂੰ
ਠੀਕ ਹੈ, ਅਸੀਂ ਹੁਣ ਇਹ ਚੀਜ਼ ਕੱਲ੍ਹ ਨੂੰ ਸਪੋਜ਼ ਕਰੋ ਕੋਈ ਪਰਚਾ ਹੁੰਦਾ, ਕੁਝ ਵੀ ਹੁੰਦਾ, ਭੁਗਤਣਾ ਤਾਂ ਸਾਨੂੰ ਪੈਣਾ ਨਾ। ਗਲਤੀਆਂ ਤਾਂ ਕਿਸੇ ਦੀਆਂ, ਗਲਤੀਆਂ ਤਾਂ ਜਥੇਦਾਰਾਂ ਦੀਆਂ ਜਿਹੜੇ ਸਾਡੇ ਉੱਚੀ ਪਦਵੀ ਤੇ ਬੈਠੇ ਹੋਏ ਨੇ। ਹੁਣ ਅਕਾਲ ਤਖਤ ਸਾਹਿਬ ਦੇ ਜਥੇਦਾਰ ਇੱਥੇ ਸੁੱਤਾ ਪਿਆ, ਉਹਨੂੰ ਕਿਆ ਪਤਾ ਨਹੀਂ ਨੈਸ਼ਨਲ ਮੀਡੀਆ ਤੇ ਖਬਰ ਚੱਲ ਰਹੀ ਹੈ, ਲਿਵਿੰਗ ਇੰਡੀਆ ਤੇ, ਨਿਊਜ਼ ਅਠਾਰਾਂ ਤੇ, ਸਾਰੇ ਪਾਸੇ ਖਬਰ ਚੱਲ ਰਹੀ ਹੈ। ਇੱਕ ਸਾਲ ਨਹੀਂ, ਦੋ ਸਾਲ ਨਹੀਂ, ਕੱਲ੍ਹ ਅਸੀਂ ਪਾਣੀਪਤ ਜਾ ਕੇ ਵੀ ਉੱਥੇ ਦੀ ਲੋਕਲ ਸੰਗਤ ਨਾਲ ਇਹੀ, ਜਿਹੜੇ ਉੱਥੇ ਬਾਅਦ ਚ ਮੋਹਤਬਰ ਬੰਦੇ ਆਏ ਆ, ਜਿਹੜੇ ਪ੍ਰਧਾਨ ਆਏ ਆ ਕਮੇਟੀਆਂ ਦੇ, ਉਹਨਾਂ ਨਾਲ ਵੀ ਇਹੀ ਗੱਲ ਹੋਈ ਹੈ ਕਿ ਸਾਨੂੰ ਸਾਲਾ ਦੋ ਸੌ ਕਿਲੋਮੀਟਰ ਤੋਂ ਫੋਨ ਆ ਜਾਂਦਾ ਹੈ ਕਿ ਭਾਈ ਸਾਹਿਬ ਜੀ ਇੱਥੇ ਬੇਅਦਬੀ ਹੋ ਰਹੀ ਹੈ ਤੇ ਅਸੀਂ ਅੱਜ ਚਾਲਾ ਮਾਰਤਾ ਇੱਧਰ ਨੂੰ ਕਿ ਇੱਥੇ ਅੱਠ ਸਾਲ ਤੋਂ ਜਿਹੜੀ ਬੇਅਦਬੀ ਹੋ ਰਹੀ ਹੈ ਤੁਸੀਂ ਸੁੱਤੇ ਪਏ ਹੋ। ਘਰ ਦੇ ਵਿੱਚ ਇੱਕ ਪੁੱਤ ਦੀ ਕੋਈ ਆਣ ਕੇ ਲੱਤ ਤੋੜ ਕੇ ਚਲਿਆ ਜਾਵੇ ਤੇ ਪਿਓ ਘਰ ਦੇ ਵਿੱਚ ਸੁੱਤਾ ਪਿਆ ਰਵੇ, ਇਹ ਪੋਸੀਬਲ ਹੈਗਾ? ਤੇ ਹੈ ਤਾਂ ਸਾਲੀ ਸਾਰਿਆਂ ਦੀ ਰਲੀ ਮਿਲੀ ਆ, ਰਲੀ ਮਿਲੀ ਭੁਗਤੇ ਆ। ਅਸੀਂ ਤਾਂ ਕਹਿੰਦੇ ਆ, ਜਦੋਂ ਫਿਰ ਮੂੰਹ ਤੇ ਅਸੀਂ ਕਹਿੰਦੇ ਆ ਕਿ ਵੀ ਤੁਸੀਂ ਸਾਲੇ ਗੋਲਕ ਚੋਰ ਹੋ, ਫਿਰ ਇਹ ਸਾਨੂੰ ਟੁੱਟ ਟੁੱਟ ਪੈਂਦੇ ਆ। ਅਸੀਂ ਤਾਂ ਕੱਲ੍ਹ ਵੀ ਕਿਹਾ, ਮੂੰਹ ਤੇ ਕਿਹਾ, ਮੈਂ ਕਿਹਾ ਸਾਲੇ ਤੁਸੀਂ ਗੋਲਕ ਚੋਰ ਹੋ, ਤਾਂ ਨਹੀਂ ਤੁਸੀਂ ਕੁਛ ਕਹਿੰਦੇ। ਅਸੀਂ ਤਾਂ ਹੁਣ ਵੀ ਕਹਿੰਦੇ ਆ ਮਹਾਰਾਜ ਜੀ ਦਾ ਸਰੂਪ ਜਿਵੇਂ ਲੈ ਕੇ ਗਏ ਆ ਉਹ ਤੋਂ ਉਵੇਂ ਹੀ ਲੈ ਕੇ ਜਾਵਾਂਗੇ ਅਸੀਂ, ਉਵੇਂ ਹੀ ਦੇ ਕੇ ਵੀ ਜਾਵਾਂਗੇ ਤੁਹਾਨੂੰ ਵਾਪਸ। ਠੀਕ ਹੈ, ਉੱਥੋਂ ਸਾਰੀਆਂ ਜਿੰਨੀਆਂ ਮੂਰਤੀਆਂ, ਸਾਰੀਆਂ ਮੂਰਤੀਆਂ ਹਟਾਓ ਉੱਥੋਂ। ਠੀਕ ਹੈ, ਉੱਥੋਂ ਸਾਰਾ ਜਿੰਨਾ ਤੁਸੀਂ ਜੇ ਪ੍ਰਕਾਸ਼ ਕਰਨਾ ਤੁਸੀਂ, ਠੀਕ ਹੈ, ਆਪਣੀ ਰਮਾਇਣ ਦਾ ਪ੍ਰਕਾਸ਼ ਕਰਨਾ ਤੁਸੀਂ ਇੱਕ ਪਾਸੇ ਕਰ ਲਓ, ਸਾਨੂੰ ਉਹ ਤੋਂ ਕੋਈ ਉਹ ਨਹੀਂ ਆ। ਠੀਕ ਹੈ, ਅਸੀਂ ਵੀ ਮੰਨਦੇ ਹਾਂ, ਠੀਕ ਹੈ, ਸਾਰੇ ਗ੍ਰੰਥ ਅਸੀਂ ਵੀ ਪੜ੍ਹੇ ਹੋਏ ਹਾਂ। ਜਦ ਅਸੀਂ ਇਸ ਕੁਰਸੀ ਤੇ ਬੈਠੇ ਹਾਂ ਤਾਂ ਇਹਦਾ ਮਤਲਬ ਇਹ ਨਹੀਂ ਕਿ ਵੀ ਅਸੀਂ ਸਵੇਰੇ ਉੱਠੇ ਬਾਣਾ ਚੜਾਇਆ, ਦਮਾਲਾ ਚੜਾਇਆ ਤੇ ਆਪਦਾ ਆਣ ਕੇ ਇੱਥੇ ਬਹਿ ਗਏ ਹਾਂ ਕੁਰਸੀ ਤੇ। ਅਸੀਂ ਵੀ ਕੁਰਾਨ ਸ਼ਰੀਫ ਵੀ ਪੜ੍ਹਿਆ ਹੋਇਆ, ਰਮਾਇਣ ਵੀ ਪੜ੍ਹੀ ਹੋਈ ਹੈ, ਚਾਰੋਂ ਵੇਦ ਵੀ ਪੜ੍ਹੇ ਹੋਏ ਆ। ਜਿਹੜੇ ਇਹ ਅੱਜ ਸਾਲੇ ਬਿਆਨ ਦਿੰਦੇ ਫਿਰਦੇ ਨੇ ਕਿ ਵੀ ਸਾਡਾ ਬਾਬਾ ਜੀ ਖੋਹ ਕੇ ਲੈ ਗਏ, ਇਹਨਾਂ ਤੋਂ ਚਾਰ ਵੇਦਾਂ ਦੇ ਨਾਮ ਪੁੱਛ ਲਿਓ ਜਿਨ੍ਹਾਂ ਨੂੰ ਚਾਰ ਵੇਦਾਂ ਦੇ ਨਾਮ ਪਤਾ ਹੋਣ, ਤੇ ਵਿੱਚ ਚਾਰ ਵੇਦਾਂ ਦੇ ਲਿਖਿਆ ਕੀ ਹੋਇਆ ਇਹਨਾਂ ਨੂੰ ਉਹ ਪੁੱਛ ਲਓ, ਸਾਡੇ ਨਾਲ ਆਮੋ ਸਾਹਮਣੇ ਬਹਿ ਕੇ ਡਿਬੇਟ ਕਰਾਓ ਤੇ ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ।
ਠੀਕ ਹੈ, ਠੀਕ ਹੈ। ਤਾਂ ਕੱਲ੍ਹ ਵਾਲੀ ਘਟਨਾ ਨੂੰ ਲੈ ਕੇ ਜੋ ਬੀਤੇ ਦਿਨਾਂ ਤੋਂ ਚੱਲ ਰਹੀ ਸੀਗੀ ਸੋਸ਼ਲ ਮੀਡੀਆ ਦੇ ਉੱਤੇ, ਉਸ ਬਾਰੇ ਗੱਲਬਾਤ ਕੀਤੀ ਹੈ। ਜਸਦੀਪ ਸਿੰਘ ਹੋਰੀ ਖਾਸ ਤੌਰ ਤੇ ਉੱਥੇ ਪਹੁੰਚੇ ਸੀਗੇ, ਕਹਿੰਦੇ ਕਿ ਜਿਸ ਤਰੀਕੇ ਨਾਲ ਬੇਅਦਬੀ ਹੋ ਰਹੀ ਸੀਗੀ ਉਸ ਨੂੰ ਮੁੱਖ ਰੱਖਦੇ ਹੋਏ ਅਸੀਂ ਉੱਥੇ ਪਹੁੰਚੇ ਸੀਗੇ, ਪਰ ਇਹ ਕੰਮ ਹੈ ਸਾਡੇ ਜਥੇਦਾਰਾਂ ਦਾ, ਸਾਡੇ ਜਿਹੜੇ ਮੌਤਵਾਰ ਨੇ ਉਹਨਾਂ ਦੇ ਕੰਮ ਨੇ, ਉਹਨਾਂ ਨੂੰ ਕਰਨੇ ਚਾਹੀਦੇ ਨੇ, ਪਰ ਸਾਨੂੰ ਉੱਥੇ ਜਾਣਾ ਪੈ ਰਿਹਾ, ਉਲਟ ਸਾਨੂੰ ਭੁਗਤਣੇ ਪੈਂਦੇ ਨੇ ਪਰਚੇ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਵੀ ਦੇਖਣਾ ਹੋਏਗਾ ਕਿ ਇਸ ਮਸਲੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਂਡਲ ਕਰਦੇ ਨੇ ਜਾਂ ਨਹੀਂ, ਇਹ ਵੀ ਦੇਖਣਾ ਹੋਏਗਾ।